ਦੋਸਤੋ, ਹਾਂਜੀ ਬਾਈ, ਕਈ ਵੀਰਾਂ ਦੇ ਕਮੈਂਟ ਆਉਂਦੇ ਤੇ ਵੀ ਆਪਾਂ ਨੂੰ ਦੁੱਧ ਵਾਲੇ ਪਸ਼ੂਆਂ ਦਾ ਕੀ ਫੀਡ ਫਾਰਮੂਲਾ ਵਰਤਦੇ ਹੋ ਤੁਸੀਂ। ਅੱਜ ਆਪਾਂ ਫੀਡ ਫਾਰਮੂਲੇ ਬਾਰੇ ਪੂਰੀ ਡਿਟੇਲ ਨਾਲ ਵੀਡੀਓ ਬਣਾਉਣ ਲੱਗੇ ਹਾਂ। ਤੇ ਆਪਣੀ ਆਹ ਚੌਵੀ ਪੱਚੀ ਕਿਲੋ ਦੀ ਮੱਝ ਹੈ ਜੀ, ਤਾਂ ਆਪਾਂ ਇਹਦੀ ਵੀਡੀਓ ਬਣਾ ਕੇ ਤੁਹਾਨੂੰ ਦੱਸਦੇ ਹਾਂ ਵੀ ਕੀ ਇਹਨੂੰ ਫੀਡ ਫਾਰਮੂਲਾ ਵਰਤਦੇ ਹਾਂ ਜੀ ਆਪਾਂ। ਬਹੁਤ ਚੰਗੀ ਕੁਆਲਿਟੀ ਦੀ ਮੱਝ ਹੈ ਜੀ, ਤੇ ਪਿੱਛੇ ਐਚ ਐਲ ਡੀ ਵੀ ਦਾ ਆਪਣਾ ਮੇਲ ਕਾਫ ਹੈ ਇਹਦੇ। ਬਹੁਤ ਚੰਗਾ ਦੁੱਧ ਕੱਢਿਆ ਜੀ ਇਹਨੇ, ਪੱਚੀ ਪੱਚੀ ਪਲੱਸ ਤੇ ਪਹੁੰਚ ਗਈ ਤੀ ਆਪਣੀ ਮੱਝ ਜੀ ਇਹ। ਇਹਨੇ ਚੌਵੀ ਕਿਲੋ ਸੱਤ ਅੱਠ ਸੌ ਗ੍ਰਾਮ ਕੁਛ ਰਿਕਾਰਡ ਕਰਾਇਆ ਸਰਕਾਰੀ ਜੀ। ਤੇ ਆਪਾਂ ਇਹਦੇ ਫੀਡ ਫਾਰਮੂਲੇ ਬਾਰੇ ਦੱਸਦੇ ਹਾਂ ਵੀ ਆਪਾਂ ਇਹਨੂੰ ਕੀ ਫੀ ਫੀਡ ਫਾਰਮੂਲਾ ਵਰਤਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਵਰਤਦੇ ਹਾਂ ਇਹਨੂੰ ਖੰਡਾ, ਜਿਹੜਾ ਆਪਣਾ ਚੰਗੀ ਕੁਆਲਿਟੀ ਦਾ ਖੰਡਾ ਵਰਤਦੇ ਹਾਂ ਜੀ ਛੋਲਿਆਂ ਦਾ। ਆਹ ਦੇਖ ਸਕਦੇ ਹੋ ਤੁਸੀਂ, ਕੋਈ ਰੇਤਾ ਨਹੀਂ ਹੈਗਾ, ਚੰਗੀ ਕੁਆਲਿਟੀ ਦਾ ਖੰਡਾ ਵਰਤਣਾ ਚਾਹੀਦਾ ਜੀ। ਤੇ ਦੂਜੇ ਨੰਬਰ ਤੇ ਆ ਗਈ ਜੀ ਆਪਣੀ ਇਹ ਬੜੇਮਿਆਂ ਦੀ ਖਲ, ਚੰਗੀ ਕੁਆਲਿਟੀ ਦੀ ਬੜੇਮਿਆਂ ਦੀ ਖਲ ਹੈ ਜੀ, ਇਹ ਤੁਸੀਂ ਕੁਆਲਿਟੀ ਚੈੱਕ ਕਰਕੇ ਲੈਣੀ ਹੈ। ਤੇ ਦੂਜੇ ਨੰਬਰ ਤੇ ਆ ਗਿਆ ਜੀ ਆਪਣਾ ਛਿਲਕਾ ਛੋਲਿਆਂ ਦਾ, ਛੋਲਿਆਂ ਦਾ ਛਿਲਕਾ ਜੀ। ਇਹਦੇ ਨਾਲ ਪਸ਼ੂ ਵਧੀਆ ਪਾਣੀ ਪੀਂਦਾ ਰੱਜ ਕੇ ਤੇ ਦੁੱਧ ਵੀ ਵਧਾਉਂਦਾ ਜੀ। ਤੇ ਇੱਕ ਆਹ ਚੋਕਰ ਆ ਗਿਆ ਜੀ ਕਣਕ ਦਾ, ਮੋਟਾ ਚੋਕਰ ਲੈਣਾ ਤੁਸੀਂ ਨੇ, ਬਰੀਕ ਚੋਕਰ ਨਾ ਲਵੇ, ਚੰਗੀ ਕੁਆਲਿਟੀ ਦਾ ਚੋਕਰ ਲੈਣਾ ਜੀ। ਦੇਖ ਕੇ ਤੁਸੀਂ ਨੇ ਛਿਲਕਾ ਜਿਹੜਾ ਕਣਕ ਦਾ ਛਿਲਕਾ ਕਹਿ ਦਿੰਦੇ ਆਪਾਂ ਇਹਨੂੰ। ਤੇ ਆਹ ਆਪਾਂ ਮੱਝ ਨੂੰ ਵਰਤਦੇ ਹਾਂ ਜੀ। ਬਾਕੀ ਤੁਸੀਂ ਤੁਹਾਨੂੰ ਡੋਜ਼ ਦੱਸਦੇ ਹਾਂ ਵੀ ਚੌਵੀ ਪੱਚੀ ਲੀਟਰ ਵਾਲੀ ਮੱਝ ਨੂੰ ਕਿੰਨੀ ਡੋਜ਼ ਪਾਉਂਦੇ ਹਾਂ ਜੀ ਆਪਾਂ, ਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਆਪਾਂ ਵੀ ਕਿੰਨੀ ਡੋਜ਼ ਆਪਾਂ ਇਹਨੂੰ ਵਰਤ ਰਹੇ ਹਾਂ ਮੱਝ ਨੂੰ। ਇਸ ਤਰ੍ਹਾਂ ਆਪਾਂ ਮੱਝ ਨੂੰ ਦੋਨੇ ਟਾਈਮ ਜੀ, ਤੇ ਦੋ ਤਾਂਸਲੀਆਂ ਤਾਂ ਆਪਾਂ ਇਹਦੀ ਪਾਉਂਦੇ ਹਾਂ ਜੀ ਆਪਾਂ ਖੰਡੇ ਦੀਆਂ ਇਹਨੂੰ, ਦੇਖ ਸਕਦੇ ਹੋ ਜੀ ਤੁਸੀਂ। ਬਾਕੀ ਦੋਏ ਪਾਉਂਦੇ ਹਾਂ ਜੀ ਆਪਾਂ ਇਹਨੂੰ ਬੜੇਮਿਆਂ ਦੀ ਖਲ ਦੀਆਂ, ਐਨ ਭਰ ਕੇ ਚੰਗੀ ਤਰ੍ਹਾਂ ਇਸ ਤਰ੍ਹਾਂ ਜੀ। ਐਨ ਦੱਬ ਦੱਬ ਕੇ ਭਰ ਕੇ ਜੀ ਦੋ ਦੋ ਤਾਂਸਲੀਆਂ ਪਾਉਂਦੇ ਹਾਂ ਆਪਾਂ ਇਹਨੂੰ ਬੜੇਮਿਆਂ ਦੀ ਖਲ ਦੀਆਂ, ਦੋ ਪਾਉਂਦੇ ਹਾਂ ਜੀ ਖੰਡੇ ਦੀਆਂ, ਤੇ ਦੋ ਹੀ ਪਾਉਂਦੇ ਹਾਂ ਜੀ ਆਪਾਂ ਛਿਲਕੇ ਦੀਆਂ ਇਹਨੂੰ, ਜਿਹੜਾ ਛੋਲਿਆਂ ਦਾ ਛਿਲਕਾ ਹੈ ਇਹਨੂੰ ਅਲੱਗ ਤੇ ਭਿਉਂ ਲੈਣਾ ਜੀ। ਦੋ ਤਾਂਸਲੀਆਂ ਆਪਣੀਆਂ ਛਿਲਕੇ ਦੀਆਂ ਹੋ ਗਈਆਂ। ਛਿਲਕਾ ਤੁਸੀਂ ਅਲੱਗ ਤੋਂ ਭਿਉਂ ਲਿਆ ਕਰੋ ਜੀ, ਕਿਉਂਕਿ ਇਹ ਹਲਕਾ ਹੁੰਦਾ, ਉੱਤੇ ਤਿਰਦਾ, ਫਿਰ ਪਾਣੀ ਜ਼ਿਆਦਾ ਪਾਉਣਾ ਪੈਂਦਾ। ਤੇ ਇਸ ਤਰ੍ਹਾਂ ਆਪਾਂ ਪਾਣੀ ਵੀ ਪਾਉ ਪਾ ਕੇ ਦਿਖਾਵਾਂਗੇ ਤੁਹਾਨੂੰ ਕਿੰਨਾ ਕੁ ਪਾਣੀ ਪਾਉਣਾ ਇਹ 'ਚ। ਦੇਖ ਸਕਦੇ ਹੋ ਜੀ, ਇਸ ਤਰ੍ਹਾਂ ਜਿਵੇਂ ਸਾਰਾ ਸਮਾਨ ਵਿੱਚ ਡੁੱਬਣਾ ਚਾਹੀਦਾ ਜੀ ਇਹਦਾ। ਆਪਾਂ ਬਾਰਾਂ ਘੰਟੇ ਇਹਨੂੰ ਭਿਉਂਦੇ ਹਾਂ ਤੇ ਸਵੇਰ ਨੂੰ ਪਾਵਾਂਗੇ।
ਘੱਟ ਤੋਂ ਘੱਟ ਇਹ ਇੱਕ ਟਾਈਮ ਦਾ ਸੱਤ ਅੱਠ ਕਿਲੋ ਫੀਡ ਬਣ ਜਾਂਦਾ ਜੀ। ਦੋਨੇ ਟਾਈਮ ਦਾ ਇਹ ਪੰਦਰਾਂ ਕਿਲੋ ਸਮਾਨ ਖਾ ਜਾਂਦੀ ਹੈ। ਬਾਕੀ ਤੁਸੀਂ ਆਪਦੇ ਡੰਗਰ ਦੀ ਕੁਆਲਿਟੀ ਦੇ ਹਿਸਾਬ ਨਾਲ ਵਰਤਣਾ ਜੀ ਸਮਾਨ, ਵੀ ਕਿੰਨਾ ਕੁ ਆਪਣਾ ਦੁੱਧ ਵਾਲਾ ਪਸ਼ੂ ਆ, ਉਹਦੇ ਹਿਸਾਬ ਨਾਲ ਤੁਸੀਂ ਆਪਦਾ ਅੰਦਾਜ਼ਾ ਲਾ ਕੇ ਸਮਾਨ ਪਾ ਸਕਦੇ ਹੋ। ਇਹ ਆਪਾਂ ਚਾਰ ਚੀਜ਼ਾਂ ਵਰਤ ਰਹੇ ਹਾਂ ਜੀ। ਜਿਵੇਂ ਛਿਲਕਾ, ਇਹ ਕਣਕ ਦਾ ਚੋਕਰ ਹੈ, ਇਹ ਆਪਾਂ ਬਿਨਾਂ ਭਿਉਂਤੇ ਪਾਉਂਦੇ ਹਾਂ ਜੀ। ਜਿਵੇਂ ਹਰੇ ਦੇ ਉੱਤੇ ਲਾ ਦਿੰਦੇ ਹਾਂ ਆਪਾਂ ਨੇ, ਬਾਅਦ ਚੋਂ ਜਦੋਂ ਇਹਨੇ ਸਮਾਨ ਖਾ ਲਿਆ, ਸੁੱਕੀ ਤੂੜੀ ਤੇ ਸਮਾਨ ਡੇਗ ਦਿੰਦੇ ਹਾਂ। ਉਦੋਂ ਬਾਅਦ ਆਪਾਂ ਹਾਂ ਹਰੇ ਚਾਰੇ ਦੇ ਵਿੱਚ ਰਲਾਉਂਦੇ ਹਾਂ ਜੀ। ਤੇ ਬਾਕੀ ਹਾਜ਼ਮੇ ਵਾਸਤੇ ਆਪਾਂ ਚੀਜ਼ਾਂ ਦੇ ਰਹੇ ਹਾਂ ਜੀ ਇਹਨੂੰ। ਜਦੋਂ ਚੰਗਾ ਫੀਡ ਖਾਂਦਾ ਪਸ਼ੂ ਤਾਂ ਉਹਨੂੰ ਲੀਵਰ ਵਾਸਤੇ ਵੀ ਕੁਝ ਦੇਣਾ ਪੈਂਦਾ ਜੀ। ਤੇ ਆਪਾਂ ਇਹਦੇ ਵਾਸਤੇ ਜੀ ਬਰੋਟੋਨ ਦਿੰਨੇ ਆ, ਜਿਵੇਂ ਇਹਨੂੰ ਦੋਨੋਂ ਟਾਈਮ ਵਿੱਚ ਦੀ ਬੰਦ ਵੀ ਕਰ ਦਿੰਨੇ ਆ। ਬਰੀਵੈਕ ਕੰਪਨੀ ਦੀ ਆਉਂਦੀ ਹੈ ਜੀ ਇਹ। ਤੇ ਬਾਕੀ ਇਹਨੂੰ ਮਿਨਰਲ ਮਿਕਸ ਦੇ ਰਹੇ ਆ ਜੀ। ਜਦੋਂ ਚੰਗੇ ਦੁੱਧ ਵਾਲਾ ਪਸ਼ੂ ਹੁੰਦਾ ਜੀ, ਉਹਨੂੰ ਫਿਰ ਡਾਈਟ ਵੀ ਉਹੀ ਦੇਣੀ ਪੈਂਦੀ ਹੈ। ਆਪਾਂ ਇਹਨੂੰ ਬਰੀਵੈਕ ਦਾ ਚਿਲੇਟਡ ਐਗਰੀਮੀਨ ਸੁਪਰ ਦੇ ਰਹੇ ਆ ਜੀ ਡੇਢ ਸੌ ਗ੍ਰਾਮ। ਤੇ ਬਾਕੀ ਇਹਨੂੰ ਬਰੋਟੋਨ ਹੋ ਗਿਆ ਜੀ। ਜਿਵੇਂ ਆਪਣਾ ਕਾਰਗਿਲ ਦਾ ਇੱਕ ਆਉਂਦਾ ਜੀ ਬਫਰ, ਉਹ ਵੀ ਦਿਖਾ ਦਿੰਦੇ ਆ ਤੁਹਾਨੂੰ। ਇਹ ਵੀ ਇਹ ਵੀ ਤੁਸੀਂ ਵਰਤ ਸਕਦੇ ਹੋ ਜੀ ਹਾਜ਼ਮੇ ਵਾਸਤੇ ਪਸ਼ੂਆਂ ਨੂੰ। ਇਹ ਵੀ ਵਧੀਆ ਦੇਣਾ ਚਾਹੀਦਾ ਜੀ। ਜ਼ਿਆਦਾ ਜਦੋਂ ਖੁਰਾਕ ਖਾਂਦਾ ਪਸ਼ੂ ਤਾਂ ਉਹਨੂੰ ਹਾਜ਼ਮੇ ਵਾਸਤੇ ਵੀ ਪਾਉਣਾ ਚਾਹੀਦਾ ਜੀ। ਕਾਰਗਿਲ ਦੀ ਆਉਂਦੀ ਹੈ ਇਹ ਬਫਰ, ਦੇਖ ਸਕਦੇ ਹੋ ਜੀ ਤੁਸੀਂ, ਇਹ ਦੇ ਰਹੇ ਹਾਂ ਜੀ ਆਪਾਂ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਇਹ ਆਪਣੇ ਦੁੱਧ ਵਾਲੇ ਪਸ਼ੂ ਦਾ ਫੀਡ ਫਾਰਮੂਲਾ ਹੈ ਜੀ। ਤੇ ਆਪਾਂ ਚੀਜ਼ਾਂ ਤੁਹਾਨੂੰ ਸਾਰੀਆਂ ਦੱਸਤੀਆਂ ਲਗਭਗ। ਬਾਕੀ ਜੇ ਕੋਈ ਗਲਤੀ ਰਹਿ ਗਈ ਤਾਂ ਤੁਸੀਂ ਵੀ ਦੱਸਿਓ। ਠੀਕ ਹੈ, ਧੰਨਵਾਦ ਦੋਸਤੋ।